ਕਿ ਜੇ ਮੈਂ ਆਪਣੇ ਘਰੋਂ ਕੰਮ ਤੇ ਚੱਲਿਆ ਸੀਗਾ ਜੀ ਮੇਰੇ ਇੱਥੇ ਨਹਿਰ ਤੇ ਪੁਲ ਤੇ ਥਰੀਏਵਾਲ ਤਿੰਨ ਮੋਟਰਸਾਈਕਲ ਸੀਗੇ ਜਿਨ੍ਹਾਂ ਤੇ ਤਿੰਨ ਤਿੰਨ ਮੁੰਡੇ ਸਵਾਰ ਸੀਗੇ ਇੱਕ ਹਿੰਦ ਦਾ ਗੱਡੀ ਸੀਗੀ ਮਿਸਟਾਂ ਜਿਹਦੇ ਵਿੱਚ ਨੰਗੀਆਂ ਕਿਰਪਾਨਾਂ ਤੇ ਹਾਕੀਆਂ ਲੈ ਕੇ ਮੁੰਡੇ ਖੜੇ ਸੀਗੇ ਉਹਨਾਂ ਆ ਕੇ ਮੇਰੀ ਗੱਡੀ ਟੱਕੀ ਆ ਤੇ ਮੈਂ ਗੱਡੀ ਪਛਾਣ ਭਜਾਈ ਤੇ ਪਛਾਣ ਭਜਾਉਂਦੇ ਭਜਾਉਂਦੇ ਗੱਡੀ ਮੇਰੀ ਡੇਕੂ ਪੈਲੀ ਦੇ ਵਿੱਚ ਗੱਡੀ ਪੈਲੀ ਟਿਕਨੇ ਨਾਲ ਤੇ ਮੈਂ ਗੱਡੀ ਪਲਟੀ ਨਹੀਂ ਆ ਮੈਂ ਗੱਡੀ ਕਣਕ ਦੇ ਵਿੱਚ ਭਜਾਈ ਤੇ ਮੇਰੇ ਮਗਰ ਉਹ ਆਲਪੋਜੀ ਕਿਰਪਾਨਾਂ ਲੈ ਆ ਕੇ ਨੰਗੀਆਂ ਕਿਰਪਾਨਾਂ ਨੇ ਮੇਰੇ ਮਾਰੀਆਂ ਮੇਰੇ ਗੱਡੀ ਦੇ ਸੀਟੇ ਅਸਬੇ ਮਝੱਠਾ ਦੇ ਨਸਦੀਕ ਪੈਂਦੇ ਪਿੰਡ ਥਰੀਏਵਾਲ ਦੇ ਵਸਨੀਕ ਸੰਦੀਪ ਕੁਮਾਰ ਉੱਪਰ ਕੁਝ ਮੋਟਰਸਾਈਕਲ ਅਤੇ ਕਾਰ ਸਵਾਰ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕਿਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਤੇ ਪੀੜਤ ਸੰਦੀਪ ਕੁਮਾਰ ਨੇ ਦੱਸਿਆ ਕਿ ਜਦੋਂ ਉਹ ਘਰੇਲੂ ਕੰਮਲੇ ਜਾ ਰਿਹਾ ਸੀ ਤਾਂ ਜਦ ਉਹ ਨਹਿਰੀ ਪੁਲ ਥਰੀਏਵਾਲ ਤੇ ਪੁੱਜਾ ਤਾਂ ਉੱਥੋਂ ਪਹਿਲਾਂ ਤੋਂ ਹੀ ਖੜੇ ਤਿੰਨ ਮੋਟਰਸਾਈਕਲ ਅਤੇ ਇੱਕ ਕਾਰ ਸਵਾਰ ਵਿਅਕਤੀਆਂ ਵੱਲੋਂ ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਅਤੇ ਮੇਰੀ ਕਾਰ ਨੂੰ ਉਦਸਤ ਦੇ ਵਿੱਚ ਰੋਕ ਕੇ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ ਜਿਸ ਤੇ ਮੈਂ ਆਪਣੀ ਕਾਰ ਪੁਝਾ ਲਈ ਅਤੇ ਕਾਰ ਖੇਤਾ ਵਿੱਚ ਪਲਟ ਗਈ ਇੰਨੇ ਨੂੰ ਰੋਲਾ ਸੁਣ ਕੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਹਮਲਾਵਰ ਉੱਥੋਂ ਭੱਜ ਗਏ ਇਸ ਸਬੰਧੀ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਮੌਕੇ ਤੇ ਪੁੱਜੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਪਬਲਿਕ ਸਪੌਟ ਨਿਊਜ਼ ਦੇ ਨਾਲ ਮਜੀਠਾ ਤੋਂ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ ਮੇਰਾ ਨਾਮ ਸੰਦੀਪ ਕੁਮਾਰ ਜੀ ਸਨ ਆਫ ਸ਼੍ਰੀ ਦਰਸ਼ਨਾਲ ਪਿੰਡ ਥਈਏਵਾਲ ਕੀ ਮਸਲਾ ਟੜਾ ਜੀ ਮਸਲਾ ਇਦਾਂ ਹੀ ਜੀ ਪਹਿਲਾਂ 6 ਤਰੀਕ ਨੂੰ ਸਾਡੇ ਘਰ ਚ ਕਰਾਤਾ ਸੀਗਾ ਹੂੰ ਇੱਕ ਮੁੰਡਾ ਆਇਆ ਇਥੋਂ ਜੱਜ ਸਿੰਘ ਸਨ ਆਫ ਜਗਤਾਰ ਸਿੰਘ ਪਿੰਧਰੀਏਵਾਲ ਦਾ ਜੀ ਹੁਣ ਐਸ ਵੇਲੇ ਉਹ ਰੋੜੀ ਰਹਿੰਦਾ ਵਾ ਅੱਛਾ ਜੀ ਉਹ 2 ਵਜੇ ਰਾਤ ਆਇਆ ਪਹਿਲਾਂ ਉਹਨੇ ਆ ਕੇ ਪਟਾਕੇ ਮਾਰੇ ਗੁੱਟ ਦੇ ਹਾਂਜੀ ਫੇਰ ਆਇਆ ਫਿਰ ਸਮਝਾ ਕੇ ਭੇਜਿਆ ਫੇਰ ਆਇਆ ਹੂੰ ਫੇਰ ਉਹਨੇ ਪਟਾਕੇ ਮਾਰੇ ਤਿੰਨ ਵਾਰੀ ਉਹਨੂੰ ਸਮਝਾਉਣ ਤੇ ਨਹੀਂ ਹਟਲਿਆ ਅੱਛਾ ਤੇ ਚੌਥੀ ਵਾਰੀ ਆਇਆ ਤੇ ਚੌਥੀ ਵਾਰੀ ਸ਼ਰਾਬ ਪੀ ਉਹਨੇ ਪੀਤੀ ਹੋਈ ਤੇ ਸਿੱਧਾ ਅੰਦਰ ਆ ਗਿਆ ਘਰ ਤੇ ਅੱਛਾ ਘਰ ਦੇ ਜਦੋਂ ਅੰਦਰ ਆਇਆ ਜੀ ਇੰਨਾ ਵੀ ਸਮਝਾਇਆ ਫੇਰ ਨਹੀਂ ਸਮਝਿਆ ਫੇਰ ਉਹਨੂੰ ਦੋ ਚਾਰ ਚਪੇੜਾਂ ਮਾਰਤੀਆਂ ਵਾ ਪੇੜਾਂ ਮਾਰ ਕੇ ਫਿਰ ਹਾਡਾ ਜੀ ਰਾਜੀਨਾਮਾ ਹੋ ਗਿਆ ਵਾ ਕੀ ਕੀ ਪ੍ਰੋਗਰਾਮ ਜੀ ਸਾਡੇ ਦਾ ਜਗਰਾਤਾ ਸੀਗਾ ਜੀ ਹਾਂਜੀ ਹਾਂਜੀ ਅੱਛਾ ਤਿੰਨ ਦਿਨ ਬਾਅਦ ਰਾਜੀਨਾਮਾ ਹੋ ਗਿਆ ਵਾ ਰਾਜੀਨਾਮਾ ਹੋਣ ਤੋਂ ਬਾਅਦ ਉਹਨੇ ਅਗਲੇ ਦਿਨ ਫੇਰ ਮੈਨੂੰ ਮੁੰਡੇ ਪਾਏ ਜੀ ਹਾਂ ਇਹ ਮਾਮਲਾ ਜਿਹੜਾ ਵਾ ਅਸੀਂ ਇੱਥੇ ਨਹੀਂ ਦਿੱਤਾ ਅਸੀਂ ਗਏ ਹਾਂ ਡੀਐਸਪੀ ਸਾਹਿਬ ਕੋ ਮਜੀਠਾ ਮਜੀਠੇ ਹਾਂ ਉਹਨਾਂ ਨੇ ਕਿ ਇਹ ਚੌਕੀ ਇੰਚਾਰਜ ਨੂੰ ਕੀਤਾ ਫੋਨ ਵੀ ਕਰੋ ਕੋਈ ਕਾਰਵਾਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਚੌਕੀ ਇੰਚਾਰਜ ਨੇ ਮੋٹے ਪੈਸੇ ਖਾਦੇ ਆ ਜੀ ਇਹਨਾਂ ਕੋਲੋਂ ਹਾਂ ਮੇਰੇ ਕੋਈ ਬੰਦੇ ਨਾਲ ਫੋਨ ਕਰਦੇ ਵੀ ਤੁਸੀਂ ਕਾਰਵਾਈ ਨਹੀਂ ਕਰਦੇ ਤਾਂ ਉਹ ਉਹਨਾਂ ਦੀ سپورਟ ਪੂਰਾ ਕਰਨ ਲਿਆ ਜੀ ਜਿਹੜੇ ਚੋਕੀਂ ਜਾ ਜਗਰਾਤਾ ਕਹਿੰਦੇ ਦੀ ਰੀਤ ਹੈ 6 ਤਰੀਕ ਨੂੰ ਜਗਰਾਤਾ ਸੀਗਾ ਜੀ 6 ਤਰੀਕ ਨੂੰ ਤੇ 6 ਤਰੀਕ ਨੂੰ ਪਟਾਕੇ ਵਾਰੀ ਜੋ ਹਾਂਜੀ ਹਾਂ ਜਿਉਂਦੇ ਬੁਲਟ ਤੇ ਪਟਾਕੇ ਮਾਰਦਾ ਸੀ ਸਾਡੇ ਉਹਦੇ ਵਿਰੋਧ ਚ ਫਿਰ ਤੁਸੀਂ ਕੀ ਉਹਦੋਂ ਦਾ ਕੋਈ ਸਰਵੇਵ ਕੀਤਾ ਨਹੀਂ ਨਹੀਂ ਉਹਨੂੰ ਫੇਰ ਸਮਝਾ ਕੇ ਭੇਜਿਆ ਸੀਗਾ ਵੀ ਇੱਕ ਦੋ ਚਲੋ ਚਪੇੜਾ ਮਾਰਤੀਆਂ ਹੋਣਗੀਆਂ ਕੋਈ ਇਹੋ ਜੀ ਗੱਲ ਹਾਂਜੀ ਤੇ ਫਿਰ ਅੱਜ ਅੱਜ ਕੀ ਮਸਲਾ ਅੱਜ ਮੈਂ ਆਪਣੇ ਘਰੋਂ ਕੰਮ ਤੇ ਚੱਲਿਆ ਸੀਗਾ ਜੀ ਮੇਰੇ ਇੱਥੇ ਨਹਿਰ ਦੇ ਪੁਲ ਤੇ ਥਰੀਏਵਾਲ ਹਾਂ ਤਿੰਨ ਮੋਟਰਸਾਈਕਲ ਸੀਗੇ ਜਿਨ੍ਹਾਂ ਤੇ ਤਿੰਨ ਤਿੰਨ ਮੁੰਡੇ ਸਵਾਰ ਸੀਗੇ ਇੱਕ ਇੰਡਕਾ ਗੱਡੀ ਸੀਗੀ ਵੀ ਸਟਾਰ ਜਿਹਦੇ ਵਿੱਚ ਨੰਗੀਆਂ ਕਿਰਪਾਨਾਂ ਤੇ ਹਾਥੀਆਂ ਲੈ ਕੇ ਮੁੰਡੇ ਖੜੇ ਸੀਗੇ ਉਹਨਾਂ ਆ ਕੇ ਮੇਰੀ ਗੱਡੀ ਟੱਕੀ ਆ ਤੇ ਮੈਂ ਗੱਡੀ ਪਛਾਣ ਭੁਜਾਈ ਤੇ ਪਛਾਣ ਭੁਜਾਉਂਦੇ ਭੁਜਾਉਂਦੇ ਗੱਡੀ ਮੇਰੀ ਡੈਕੂ ਪੈੜੀ ਦੇ ਵਿੱਚ ਗੱਡੀ ਪੈੜੀ ਟਿਕਨੇ ਦੇ ਨਾਲ ਤੇ ਮੈਂ ਗੱਡੀ ਪਲਟੀ ਨਹੀਂ ਆ ਮੈਂ ਗੱਡੀ ਕਣਕ ਦੇ ਵਿੱਚ ਭਜਾਈ ਤੇ ਮੇਰੇ ਮਗਰ ਉਹ ਆਲਕੋਜੀ ਕਿਰਪਾਨਾਂ ਲੈ ਕੇ ਨੰਗੀਆਂ ਕਿਰਪਾਨਾਂ ਨੇ ਮੇਰੇ ਮਾਰੀਆਂ ਮੇਰੇ ਗੱਡੀ ਦੇ ਸ਼ੀਸ਼ੇ ਸਾਰੇ ਤੋੜੇ ਆ ਹਾਕੀਆਂ ਲੈ ਕੇ ਮੇਰੇ ਮਗਰ ਭੱਜੇ ਆ ਉਹ ਕਿੰਨੇ ਜਣੇ ਸੀ ਉਹ 8 ਦਾ 9 ਜਾਣੇ ਸੀ ਤੇ ਤੁਸੀਂ ਕਿੰਨੇ ਹੋ ਮੈਂ ਇਕੱਲਾ ਹਾਂ ਅੱਛਾ ਜੀ ਹਾਂਜੀ ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀਤਾ ਜੀ ਸੂਚਿਤ ਚੌਕੀਨ ਚਾਰਜ ਨੂੰ ਪੁਲਿਸ ਨੂੰ ਪੁੱਛੀ ਚੌਕੀਨ ਚਾਰਜ 112 ਤੇ ਫੋਨ ਕੀਤਾ ਸੀਗਾ ਚੌਕੀਨ ਚਾਰਜ ਦੇ ਸਾਡੀ ਸੁਣਦਾ ਹੀ ਨਹੀਂ ਹੈ ਜੀ ਅੱਛਾ ਬਿਲਕੁਲ ਵੀ ਨਹੀਂ ਸੁਣਦਾ ਇਹਨੇ ਪੈਸੇ ਕਾਢੇ ਮੋਟੇ ਉਹਨਾਂ ਕੋਲ ਕੀ ਕੀ ਮੰਗ ਕਰਦੇ ਹੋ ਤੁਸੀਂ ਮੰਗ ਇਹਨਾਂ ਨੂੰ ਸਸਤ ਸੇਵਾ ਸੇਵਾ ਹੋਣੀ ਚਾਹੀਦੀ ਹੈ ਜੀ ਹਾਂਜੀ ਕਿਉਂਕਿ ਮੈਂ ਕਾਰੋਬਾਰ ਵਾਲਾ ਬੰਦਾ ਮੈਂ ਇਕੱਲੇ ਵੀ ਬਾਹਰ ਜਾਣਾ ਹੁੰਦਾ ਆ ਮੇਰੇ ਨਾਲ ਕੋਈ ਫੋਰਸ ਤੇ ਹੈ ਨਹੀਂ ਹੈ ਜੀ ਇਹ ਇਸ ਮੁੰਡੇ ਕੋ ਨਜਾਇਜ਼ ਰਿਵਾਲਵਰ ਵੀ ਹੈਗਾ ਵਾ ਇਹ ਕਿ ਨਹੀਂ ਪਤਾ ਨਹੀਂ ਕਿੰਨੇ ਗਿਆ अच्छा जी ओदे ओदे ਨਾਲ ਵੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਪਈਆਂ ਹੁਣ ਜਦੋਂ ਹਮਲਾ ਕੀਤਾ ਜੀ ਹੁਣ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ ਹੁਣ ਉਹਨਾਂ ਕੋਲ ਪਰਬਾਨਾ ਸੀਗਾ ਇੱਕ ਨੇ ਰਵਾਲਵਰ ਵੀ ਕੱਢਿਆ ਪਰ ਉਹਨੇ ਗੋਲੀ ਨਹੀਂ ਚਲਾਈ ਹਮ ਠੀਕ ਹੈ ਜੀ ਵੀਰ ਸਾਹਿਬ ਜਿਹਨੇ ਉਹ ਦੇਖੋ ਜੀ ਮੇਰਾ ਮੈਂ ਇਕੱਲਾ ਕਾਰੋਬਾਰ ਤੇ ਜਾਣ ਵਾਲਾ ਬੰਦਾ ਆ ਆਪਣੀ ਮਿਹਨਤ ਕਰੀਦੀ ਆ ਮੈਨੂੰ ਇਹਨਾਂ ਤੋਂ ਡਰਿਆ ਜਾਣੀ ਨੁਕਸਾਨ ਦਾ ਹਮ ਕੀ ਉਹ ਉਹ ਕਿਸ ਤਰ੍ਹਾਂ ਨਾ ਬਲੌਕ ਕਰਦੇ ਨੇ ਕੋਈ ਕੋਈ ਐਜਾ ਕੋ ਮਸਲਾ ਕੀ ਕੋਣ ਨੇ ਮਸਲਾ ਕੁਝ ਨਹੀਂ ਜੇ ਬਾਹਰੋਂ ਮੁੰਡੇ ਉਹਨੇ ਫੋਨ ਫੋਨ ਰਿਹਾ ਮੈਨੂੰ ਬਾਰ-ਬਾਰ ਠੀਕ ਹੈ ਕੀ ਕਹਿਣਾ ਚਾਹਦੇ ਹੋ ਨੌਜਵਾਨ ਤੇ ਹਮਲਾ ਹੋਇਆ ਮੌਕੇ ਦੇ ਉੱਤੇ ਇਹ ਗੱਲ ਦੀ ਉਸ ਟਾਈਮ ਹੀ ਇਹ ਨਿਕਲਿਆ ਫਿਰ ਵੀ ਆਪਣੇ ਤਕਰੀਸ ਚੱਲਦੇ ਆ ਅਸੀਂ ਉਹਨਾਂ ਦੇ ਖਿਲਾਫ ਨਾ ਕਰਚਾ ਲਿਆ ਗਿਆ ਜੀ ਜੀ ਰੰਜਿਸ ਕੀ ਸਾਹਮਣੇ ਆਈ ਹੈ ਰੰਜਿਸ ਉਹਨਾਂ ਨੇ ਥੋੜੇ ਦਿਨ ਪਹਿਲਾਂ ਧਿਆਕਰਤਾ ਕਰਾਇਆ ਸੀ ਕਿ ਉਹ ਸ਼ਰਾਬ ਪੀ ਕੇ ਉਹਨਾਂ ਦੇ ਘਰ ਚਲਾ ਗਿਆ ਕਰੇ ਤੇ ਉਸੇ ਰੰਜਿਸ ਨੂੰ ਲੈ ਕੇ ਤੇ ਫਿਰ ਇਹਨਾਂ ਦੇ ਹਾਊਸ ਵਿੱਚ ਜਿੱਤੂ ਤੰਗਾਇਆ ਹੋਈ ਹੈ ਜੀ ਉਹਨਾਂ ਦਾ ਨਾਮ ਦੱਸ ਦਿਓ ਜੀ ਜਿਨ੍ਹਾਂ ਨੇ ਹਮ ਉਹ ਜਦ ਸਿੰਘ ਐਂਡ ਪਾਰਟੀ ਹੈ ਜਿਨ੍ਹਾਂ ਨੇ ਹਮਲਾ ਕੀਤਾ ਜਦ ਸਿੰਘ ਪੁੱਤਰ ਦੇਵ ਸਿੰਘ ਹਾਂਜੀ ਉਹਨਾਂ ਨੇ ਹਮਲਾ ਕੀਤਾ ਉਹਦੇ ਨਾਲ ਆਪਣੇ 8-10 ਬੰਦੇ ਸੀਗੇ ਤੇ ਜਿਨ੍ਹਾਂ ਦੇ ਹਮਲਾ ਆਇਆ ਉਹਨਾਂ ਨੂੰ ਕੁਝ ਦੋਸ਼ ਲਾਏ ਗਏ ਜੀ ਆਪਜੀ ਉੱਪਰ ਕਿ ਇਹਨਾਂ ਦੀ ਦੂਜੀ ਧਿਰ ਦੇ ਨਾਲ ਕੋਈ ਮਿਲੀਭੁਗਤ ਹੈ ਇਸ ਬੰਦੇ ਕੀ ਕਹਿਣਾ ਚਾਹੁੰਦਾ ਨਹੀਂ ਜੀ ਕੋਈ ਐਹੋ ਜੀ ਗੱਲ ਨਹੀਂ ਕਿ ਇਹਨਾਂ ਨੇ ਜਦੋਂ ਇਹਨਾਂ ਦਾ ਰਾਜ ਨਾਮਾ ਵੀ ਪਹਿਲਾਂ ਕਰਵਾਇਆ ਸੀਗਾ ਇਹਨਾਂ ਕੋਲ 15-20 ਬੰਦਿਆਂ ਨੇ ਸਾਈਨ ਕੀਤੇ ਆ ਇਹਨਾਂ ਦੇ ਮਲੂਕਾਂ ਨੂੰ ਕਹਦੇ ਜੋ ਅਰਜੀ ਵੀ ਬਾਅਦ ਚ ਗੈਦਨ لیکن ਇਹੋ ਜੀ ਕੋਈ ਗੱਲਬਾਤ ਨਹੀਂ ਜੇ ਅਸੀਂ ਦੇ ਨੌਕਰੀ ਨੂੰ ਸਾਹਮਣੇ ਰੱਖ ਕੇ ਦੇਖੀਏ ਚੱਲਦੇ ਆਂ ਸਰ ਅੱਜ ਜੋ ਤੁਸੀਂ ਮੌਕੇ ਤੇ ਪਹੁੰਚੇ ਹੋ ਮੌਕੇ ਦੇ ਵਾਰਦਾਤ ਹੋਈ ਸੋ ਤੇ ਕੀ ਪਾਇਆ ਗਿਆ ਜੀ ਉਸ ਵਕਤ ਅਸੀਂ ਉੱਥੇ ਵੇਖਿਆ ਜੀ ਮਤਲਬ ਉਥੋਂ ਦੇ ਹਾਲਾਤ ਵੇਖੇ ਨੇ ਤੇ ਜਿਹੜੇ ਅਸੀਂ ਆਪਣੇ ਸੀਸੀਟੀਵੀ ਕੈਮਰੇ ਨੇ ਉਹ ਉਹ ਖੰਗਾਲੇ ਜਾ ਰਹੇ ਨੇ ਤੇ ਫਿਰ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਹਮਲੇ ਦੇ ਦੌਰ ਸਭ ਕਿਹੜੇ ਹਥਿਆਰ ਵਰਤੇ ਗਏ ਹਮਲੇ ਤੇ ਦੱਤਰ ਕਰਵਾ ਨਾ ਨਹੀਂ ਠੀਕ ਹੈ ਥੈਂਕ ਯੂ